ਚਲ ਦਿਹਾੜੀ ਤਾਂ ਲੱਗ ਗਈ। ਹੋਰ ਵਿੰਦਰ, ਠੀਕ ਹੈ? ਸਾਰਾ ਦਿਨ ਜਰਦਾ ਹੀ ਖਾਈ ਜਾਂਦਾ ਤੂੰ, ਹੋਰ ਵੀ ਕਰ ਲਿਆ ਕਰ ਕੰਮ ਕਾਜ। ਕਰਦੇ ਆ ਤੈਨੂੰ ਖਰਾਬ ਅੰਦਰੋਂ, ਕਿੱਥੇ ਖਾਈ ਜਾਂਦਾ ਜਰਦਾ। ਡਿੰਪਲ, ਡਿੰਪਲ।
ਹਾਂਜੀ, ਆ ਗਏ ਤੁਸੀਂ?
ਆ ਗਿਆ।
ਹੈਂ, ਕੀ ਹੋ ਗਿਆ?
ਆ ਗਿਆ, ਕੁਛ ਨਹੀਂ ਤਾਂ।
ਖੰਘ ਜੀ ਲੱਗ ਗਈ? ਤਬੀਅਤ ਠੀਕ ਹੈ ਤੁਹਾਡੀ?
ਹਾਂ ਹਾਂ, ਠੀਕ ਹੈ।
ਮੈਨੂੰ ਲੱਗਦਾ ਬਾਹਲਾ ਕੰਮ ਕਰਵਾਇਆ ਉਹਨਾਂ ਨੇ।
ਨਹੀਂ ਨਹੀਂ, ਚੱਲ ਦਿਹਾੜੀ ਤਾਂ ਲੱਗੀ, ਛੇ ਸੌ ਰੁਪਏ ਬਣ ਗਏ।
ਲਿਆਂਦੇ ਪੈਸੇ ਦਿੱਤੇ?
ਨਾ, ਉਹ ਸਵੇਰੇ ਕਹਿ ਰਹੇ ਦੇ ਦਾਂਗੇ ਅਸੀਂ।
ਸਵੇਰੇ ਦੇ ਦੇਣਗੇ?
ਹਾਂ।
ਚਲ ਕੋਈ ਗੱਲ ਨਹੀਂ, ਅਮ, ਤੁਸੀਂ ਫਿਕਰ ਨਾ ਕਰੋ। ਮੈਂ ਤੁਹਾਨੂੰ ਕੀ ਕਹਿੰਦੀ ਸੀਗੀ, ਦੀਦੀ ਦਾ ਸੰਧਾਰਾ ਮੈਂ ਤਿਆਰ ਕਰ ਲਿਆ।
ਕੀ?
ਹੁਣ ਛੇਤੀ ਦੇਣੀ ਤੁਸੀਂ ਤੜਕੇ ਤਿਆਰ ਹੋ ਜਿਓ, ਆਪਾਂ ਜਾ ਕੇ ਆਉਣਾ ਭੈਣ ਦੇ ਘਰੇ।
ਤੂੰ ਕਿੱਥੋਂ ਤਿਆਰ ਕਰ ਲਿਆ?
ਲੈ, ਕਹਿੰਦੇ ਕਿੱਥੋਂ ਤਿਆਰ ਕਰ ਲਿਆ। ਆਹ ਦੇਖੋ, ਆਹ ਲਓ,
ਅਰੇ ਵਾਹ, ਤੂੰ ਤਾਂ ਕਮਾਲ ਹੀ ਕਰਤੀ।
ਇੱਕ ਆਹ ਸੂਟ ਆ, ਆਹ ਸੂਟ ਆ
ਆਹ ਬਹੁਤ ਸੋਹਣਾ।
ਫਿੱਕੇ ਜਿਹੇ ਰੰਗ ਦਾ, ਮੈਨੂੰ ਪਤਾ ਦੀਦੀ ਪਸੰਦ ਕਰਨਗੇ।
ਅੱਛਾ, ਚੱਲ ਵਧੀਆ। ਇਹ ਕਿੱਥੋਂ ਲਈ?
ਓਹੋ, ਜਿਹੜੇ ਸੂਟ ਮੈਨੂੰ ਮੰਮੀ ਦੇ ਕੇ ਗਈ ਸੀ ਨਾ ਸੰਧਾਰੇ ਤੇ, ਤੁਹਾਨੂੰ ਪਤਾ ਤਾਂ ਹੈਗਾ, ਦੋ ਦਿਨ ਪਹਿਲਾਂ ਮੰਮੀ ਆਏ ਸੀ ਘਰੇ।
ਉਹ ਹਾਂ, ਇਹ ਤਾਂ ਯਾਰ ਤੂੰ ਬਹੁਤ ਚੰਗਾ ਕੀਤਾ।
ਫਿਰ ਮੈਨੂੰ ਐਂ ਸੀ ਦੀਪੂ, ਮੇਰੇ ਕੋਲ ਤਾਂ ਹਜੇ ਸੂਟ ਪਏ ਨੇ, ਆਪਾਂ ਕਿਹੜਾ ਕਿਸੇ ਨੂੰ ਦਿਖਾਉਣੇ ਆ ਸਵਾ ਸਵਾ ਕੇ। ਜਦੋਂ ਆਪਾਂ ਨੂੰ ਲੋੜ ਪਏਗੀ ਆਪਾਂ ਉਦੋਂ ਲੈ ਆਵਾਂਗੇ।
ਇਹ ਤਾਂ ਗੱਲ ਹੈ।
ਹੁਣ ਤੁਹਾਨੂੰ ਪਤਾ ਹੀ ਆ।
ਚੱਲ ਇਹ ਹੈ, ਨਾਲੇ ਤਾਂ ਆਪਣੇ ਪੈਸੇ ਬਚ ਗਏ, ਹੈ ਵੀ ਨਹੀਂ ਸੀ ਹੱਥ ਟੈਟ ਸੀ ਆਪਣਾ, ਨਾਲੇ ਕੁੜੀ ਦਾ ਸੰਧਾਰਾ ਪੱਕ ਜਾਏਗਾ।
ਹੋਰ ਜਿਹੜੇ ਬਿਸਕੁਟ ਮੰਮੀ ਨੇ ਦਿੱਤੇ ਸੀ ਨਾ, ਪੈਕਟਾਂ 'ਚ ਦਿੱਤੇ ਹੋਏ ਸੀ, ਆਪਾਂ ਉੱਦਾਂ ਹੀ ਲੈ ਜਾਂਗੇ।
ਹੈਂ। ਹਾਂ।
ਮੈਂ ਜਮਾਂ ਨਹੀਂ ਖੋਲ੍ਹੇ ਉਹ।
ਲੈ,
ਨਾਲੇ ਜਿਹੜਾ ਵੀਰਾ ਮੈਨੂੰ ਪੈਸੇ ਦੇ ਕੇ ਗਿਆ ਸੀਗਾ ਹਜ਼ਾਰ ਰੁਪਈਆ, ਆਪਾਂ ਉਹੀ ਭੈਣ ਨੂੰ ਦੇ ਦਾਂਗੇ।
ਹਾਏ, ਇਹ ਤਾਂ ਤੂੰ ਬਹੁਤ ਚੰਗਾ ਕੰਮ ਕੀਤਾ।
ਠੀਕ ਹੈ,
ਤੇਰੇ ਵਰਗੀ ਘਰ ਵਾਲੀਆਂ ਮਿਲ ਜਾਣ, ਫਿਰ ਹੋਰ ਕੀ ਚਾਹੀਦਾ।
ਮੈਂ ਤੁਸੀਂ ਫਿਕਰ ਕਾਹਤੋਂ ਕਰਦੇ ਹੋ?
ਯਾਰ ਟੈਨਸ਼ਨ ਤਾਂ ਹੁੰਦੀ ਓ ਆ ਹੁਣ। ਹੁਣ ਤੈਨੂੰ ਪਤਾ ਵੱਡੇ ਵਾਲਾ ਤਾਂ ਗੱਡੀ 'ਚ ਬਹਿ ਕੇ ਇੰਨਾ ਕੁਛ ਲੈ ਕੇ ਜਾਂਦਾ, ਉਹਦਾ ਉਹਦੀ ਉਹ ਸਿਫਤਾਂ ਕਰਦੀ ਹੈ।
ਓਹੋ, ਫੇਰ ਉਹੀ ਗੱਲਾਂ। ਦੀਪੂ, ਜਦੋਂ ਮੈਂ ਤੇਰੇ ਨਾਲ ਹੈਗੀ ਆ, ਤੂੰ ਕਿਉਂ ਘਬਰਾਨਾ ਆ? ਮੈਂ ਤੇਰੇ ਨਾਲ ਵਿਆਹ ਕੀਤਾ ਆ, ਤੇਰੇ ਨਾਲ ਸਾਰੇ ਵਾਅਦੇ ਕੀਤੇ ਆ ਕਿ ਅਮੀਰੀ ਤੇ ਗਰੀਬੀ ਦੇ ਵਿੱਚ ਤੇਰਾ ਹਮੇਸ਼ਾ ਸਾਥ ਦਊਂਗੀ। ਸਮਝੇ ਗੱਲ ਨੂੰ?
ਚੱਲ ਕੋਈ ਨਾ, ਕਿਹੜਾ ਟਾਈਮ ਇੱਕੋ ਜਿਹਾ ਰਹਿੰਦਾ ਹਰ ਟਾਈਮ। ਹੈਂ, ਕਮਾਲ ਆ ਇਹ।
ਹੋਰ ਚੱਲ ਮੇਰੀ ਗੱਲ ਸੁਣੋ, ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ?
ਹਾਂ, ਪਾਣੀ ਲਿਆ ਦੇ ਮੈਨੂੰ।
ਨਾਲੇ ਤੁਸੀਂ ਨਾ ਨਹਾ ਕੇ ਹੁਣ ਕੱਪੜੇ ਚੇਂਜ ਕਰ ਲਿਓ, ਚੰਗਾ?
ਹਾਂ, ਮੈਂ ਵੀ ਚੱਲ ਨਹਾਨਾ ਮੈਂ ਵੀ।
ਹਾਂ, ਹੋਰ ਨਹਾ ਲਓ, ਆਜੋ, ਨਾਲੇ ਪਾਣੀ ਦਿੰਨੀ ਆ।